ҚҊсө ass sc四 Młość Młość ਇਹ ਫੋਨ ਬੰਦ ਆ ਫੋਨ ਤੇ ਚੱਲਦਾ ਨਹੀਂ ਪਿਆ ਰੋਣਾ ਫੋਨ ਬੰਦ ਆ ਫੋਨ ਤੇ ਬੰਦ ਸੁਣਿਆ ਰਿਓ ਉਹ ਜਨਾਬ ਬੰਦ ਫੋਨ ਤੇ ਨਹੀਂ ਇਹ ਪੁਲਿਸ ਆ ਕਿੰਨਾ ਬੰਦ ਬਸ ਕਰਕੇ ਸਿਕਿਉਰਿਟੀ ਨਾਲ ਆਈ ਹੈ ਭਾਜੀ ਦੇਖ ਸਕਦੇ ਹੋ ਕਿ ਕਿਹੜਾ ਗੱਡੀ ਦਾ ਨੰਬਰ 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 ਹੈ ਕਿ ਇਸ ਗੱਡੀ ਦਾ ਨੰਬਰ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੀ ਗੱਡੀ ਲੈ ਕੇ ਜਾਈ ਜਾ ਰਹੀ ਹੈ ਲੱਗਿਆ ਜਾ ਰਹੇ ਨੇ ਜੀ ਰੋਣਾ ਤੇ ਨਾਲ ਹੀ ਉਹਨੇ ਫਾਈਲ ਨਿਕਲੀ ਲਾਤੀ ਆ ਜੀ ਮੇਰਾ ਨਾਮ ਭਾਜੀ ਅਜੀਤ ਹੈਗਾ ਜੀ ਮੈਂ ਅਮਿਤ ਰੋੜਾ ਦਾ ਸਰ ਕੰਮ ਕੀਤਾ ਜੀ ਹ ਤੋ ਚਾਰ ਪੰਜ ਮਹੀਨੇ ਪਹਿਲਾਂ ਜੀ ਹਮ ਜੋ ਸਮਾਹ ਭਾਜੀ ਇੱਕ ਸ਼ਿਵਸਨਾਨਾ ਹੈਗਾ ਸ਼ਿਵਸਨਾਨਾ ਦਾ ਪ੍ਰਧਾਨ ਹੈ ਜੀ ਅਮਿਤ ਰੋੜਾ ਜੀ ਤੇ ਮੈਂ ਉਹ ਕੋ ਪਹਿਲੇ ਜਾਣ ਜਾਣਾ ਭਾਜੀ ਮੈਨੂੰ ਪੈਸੇ ਨਹੀਂ ਮਿਲਦਾ ਜੀ ਉਲਟਾ ਅੱਜ ਮੇਰੇ ਖਿਲਾਫ ਇਹਨੇ ਮੈਨੂੰ ਥਾਣੇ ਤੋਂ ਫੋਨ ਆਇਆ ਜੀ ਕਹਿੰਦੇ ਥਾਣੇ ਆਓ ਜੀ ਘਟਕਲਾ ਪਰਚਾ ਲਿਖਾ ਰਿਹਾ ਜੀ ਮੈਂ ਸਰ ਕਿਸ ਚੀਜ਼ ਦਾ ਪਰਚਾ ਲਗਾ ਰਿਹਾ ਜੀ ਕਹਿੰਦੇ ਤੁਸੀਂ ਨਾ ਉਹਨਾਂ ਨੂੰ ਉਹਨਾਂ ਦਾ ਕੰਮ ਕੀਤਾ 20000 ਰੁਪਏ ਤੁਸੀਂ ਲੈ ਕੇ ਚਲ ਗਏ ਜੀ ਉਲਟਾ ਸਰ ਮੈਂ ਇਹਨਾਂ ਕੋਲ ਪੈਸੇ ਲੈਣੇ ਆ ਉਲਟਾ ਮੈਨੂੰ ਕਹਰੇ ਦਾ ਦੇਖਾ ਪਰਚਾ ਲਗਾ ਰਹੇ ਆ ਜੀ ਕਿਸ ਚੀਜ਼ ਦਾ ਕੰਮ ਸੀ ਮੇਰਾ ਸਰ ਫਲੈਕਸ ਦਾ ਕੰਮ ਮੇਰੇ ਇਹਦੇ ਘਰੇ ਮੈਂ ਦੁਕਾਨ ਤੇ ਫਲੈਕਸਾਂ ਲਗਾਈਆਂ ਸਰ ਅਮਿਤ ਡੋਡੇ ਦੇ ਘਰੇ ਤੇ ਇਹਨੇ ਦੁਕਾਨ ਤੇ ਵੀ ਫਲੈਕਸਰ ਲਗਵਾਏ ਆ ਆਪਣੀਆਂ ਤੇ ਹੁਣ ਮੈਨੂੰ ਪੈਸੇ ਨਹੀਂ ਦੇ ਰਿਆ ਸਰ ਮੈਨੂੰ 4 ਮਹੀਨੇ ਤੋਂ ਕਰੀਸੇ ਆ ਘੜਾ ਰਿਆ ਮੇਰੇ ਜੀ ਬਹੁਤ ਜ਼ਿਆਦਾ ਜੀ 4 ਮਹੀਨੇ ਦੇ ਲੱਕ ਤੁਸੀਂ ਲਗਾਤਾਰ ਜਾਨ ਕੈਮਰੇ ਉਹ ਲਗਾਤਾਰ ਜਾਨੇ ਜਦੋਂ 4 ਮਹੀਨੇ ਬਾਅਦ ਤੁਹਾਨੂੰ ਕੀ ਕਿਹਾ ਜਾਂਦਾ ਕਿ ਪੈਸੇ ਕਦੋਂ ਦਿੱਤੇ ਜਾਣਗੇ ਕਦੋਂ ਭਾਜੀ ਸੇਰੇ ਆਜੀ ਸ਼ਾਮੀ ਆਜੀ ਸੇਰੇ ਆਜੀ ਸ਼ਾਮੀ ਆਜੀ ਕੱਲ ਆਜੀ ਪਰਸੋਂ ਆਜੀ ਮੰਗਲਵਾਰ ਆਜੀ ਬੁੱਧਵਾਰ ਆਹੀ ਕਰੀ ਜਾਂਦਾ ਕਰੀ ਕਹਿੰਦਾ ਮੈਨੂੰ ਠਾਕੁਰ ਜੀ ਨੂੰ ਸੌਣ ਲੱਗੇ ਮੈਨੂੰ ਪੈਸੇ ਦੇਣੇ ਆ ਤਾਂ ਮੈਨੂੰ ਪੈਸੇ ਦੇ ਨਹੀਂ ਰਿਆ ਭਾਜੀ ਆ ਕਦੀ ਕਦੀ ਕਰੀ ਗਸਮਾ ਨਾਲ ਕਰੀ ਕਿਸੇ ਇੱਕ ਨੰਬਰ ਇਥੇ ਥਾਣੇ ਬੁਲਾਇਆ ਗਿਆ ਜੀ ਪੈਸੇ ਉਲਟਾ ਮੈਂ ਲੈਣੇ ਆਂ ਭਾਜੀ ਉੱਤਾ ਕਹਿੰਦਾ ਸੀ ਹਿੰਦੂ ਹਿੰਦੂਆਂ ਨਾਲ ਖੜਦੇ ਆ ਜੀ ਇਹ ਹਿੰਦੂਆਂ ਨਾਲ ਕੀ ਕਰੇ ਮੈਂ ਵੀ ਹਿੰਦੂ ਬੰਦਾ ਭਾਜੀ ਦੱਸੋ ਮੇਰੇ ਖਿਲਾਫ ਪਰਚਾ ਕਰਵਾਉਣਾ ਆ ਜੀ ਦੱਸੋ ਹਾਂ ਮੈਂ ਆਪਣੇ ਪੈਸੇ ਲੈਣੇ ਆ ਜੀ ਮੈਨੂੰ ਐਸ.ਐਚ.ਓ ਕਮਰੇ ਬੁਲਾਇਆ ਜਾ ਰਿਹਾ ਜੀ ਮੈਨੂੰ ਚਲੋ ਮਾ ਜਾਣਾ ਜੀ ਭਾਜੀ ਮੈਂ ਥਾਣੇ ਆ ਰਿਹਾ ਹਾਂ ਫੋਨ ਵੀ ਕਰ ਦਿੰਦੇ ਪੈਸੇ ਵਾਪਸ ਹਾਂਜੀ ਸਰ ਮੇਰਾ ਫੋਨ ਇੰਚ ਚੱਕਦਾ ਸਰ ਜੀ ਮਿਸਕੋਲਾ ਜਾ ਗਿਆ ਜੀ ਹੈਗੀ ਸਰ ਸਾਰਾ ਕੁਝ ਹੈਗਾ ਜੀ ਮੇਰੇ ਕੋਲ ਕੁਝ ਕੁਛ ਨਹੀਂ ਥਾਣੇ ਬੁਲਾਇਆ ਦੇਦਾ ਕੀ ਕਹਿੰਦੇ ਓ ਸਾ ਥਾਣੇ ਜੀ ਕਿੰਨੇ ਸਮੇਂ ਤੋਂ ਕਾਲ ਕਰਦੇ ਤੁਸੀਂ ਆ ਰਹੇ ਹੋ ਜੀ ਸਰ ਕਟੋ ਅੜੀ ਜੀ ਸਰ ਮੈਂ 4 ਮਹੀਨਿਆਂ ਤੋਂ ਲਗਾਤਾਰ ਮੈਂ ਫੋਨ ਕਰ ਰਹੇ ਆਂ ਬਸ ਸਵੇਰੇ ਸ਼ਾਮੇ ਆ ਜੀ ਮੰਗਲਵਾਰੀ ਸਵੇਰੇ ਆਈ ਵਾ ਇਹ ਹੀ ਕਰੀ ਜਾਂਦੇ ਆ ਜੀ ਜੇ ਤੁਸੀਂ ਇਹ ਦਫਤਰ ਕਿਤੇ ਤੁਹਾਡੇ ਨਾਲ ਗਨਮਨ ਨੇ ਕਿਹੜਾ ਸਲੂਕ ਕੀਤਾ ਸਰ ਪਹਿਲੇ ਤਾਂ ਗਨਮਨ ਕਹਿੰਦੇ ਜੀ ਬੈਠ ਜਾਓ ਕੋਈ ਨਹੀਂ ਅਮੀਰ ਭਾਜੀ ਆ ਰਹੇ ਆ ਆ ਰਹੇ ਆ ਅਮੀਰ ਭਾਜੀ ਆ ਰਹੇ ਹੋਰ ਜੋ 10 ਮਿੰਟ 15 ਮਿੰਟ ਖੜ੍ਹ ਜੋ ਸਰ ਆਪ 10 15 ਮਿੰਟ ਕਰਦੇ ਕਰਦੇ ਇਹਨਾਂ ਨੂੰ ਕਾਫੀ ਟਾਈਮ ਲਗਾਤਾ ਜੀ ਫੇਰ ਕਹਿੰਦੇ ਘਰੇ ਹੈਗੇ ਜੀ ਆਂ ਕੋਈ ਦੇਖ ਲਓ ਕਮਿਊਨਿਟੀ ਕੀਤੀ ਹੈ ਸਰ ਮੇਰੇ ਖਿਲਾਫ ਹਨੇ ਕੰਪਲੇਨਟ ਲਿਖਾਈ ਹੈ ਮੈਨੂੰ ਤਾਂ ਹੁਣੇ ਪਤਾ ਲੱਗਿਆ ਜਦੋਂ ਥਾਣੇ ਤੋਂ ਫੋਨ ਆਇਆ ਕਿ ਮੇਰੇ ਖਿਲਾਫ ਕੰਪਲੇਟ ਰ ਆ ਰਹੇ ਆ ਜੀ ਪਤਾ ਨਹੀਂ ਸਰ ਅੰਦਰ ਜਾਵਾਂ ਨਾ ਪਤਾ ਲੱਗੂ ਸਰ ਅੰਦਰ ਕੀ ਕੰਪਲੇਨਟ ਲਿਖਾਈ ਹੈ ਸੱਚਾ ਕਮਰੇਜ ਨੂੰ ਬੁਲਾਇਆ ਗਿਆ ਜੀ ਕਹਿੰਦਾ ਡਗਲਾ ਕੰਪਲੇਟ ਆਈਏ ਤੇ 20 ਹਜ਼ਾਰ ਵੀ ਡੋੜਾ ਜਿਹਾ ਲਖਦਾ ਸੋ ਉਲਟਾ ਸਗੋਂ ਮੈਂ ਪੈਸੇ ਲੈਣੇ ਮੇਰੇ ਖਾਤੇ ਵੀ ਕੰਪਲੇਟ ਲਖਾ ਰਿਹਾ ਦੋਸਤੋ ਬੰਦਾ ਜੀ ਮਤਲਬ ਹਿੰਦੂ ਲੀਡਰਾਂ ਦੇ ਘਰੇ ਕੰਮ ਕਰਨਾ ਹੁਣ ਮੁਨਾਸਿਬ ਨਹੀਂ ਹੈਗਾ ਕਿ ਬਿਲਕੁਲ ਨਹੀਂ ਹੈਗਾ ਭਾਜੀ ਬਿਲਕੁਲ ਹੀ ਝੂਠਾ ਵਸਾ ਜਾਂਦੇ ਭਾਜੀ ਦੇਖੋ ਅੰਦੇਖੋ ਮੈਂ ਭਾਜੀ ਕੰਮ ਕਰਾਉਣ ਦਾ ਬੰਦਾ ਜੀ ਠੀਕ ਹੈ ਆਪਣਾ ਕੰਮ ਛੱਡ ਕੇ ਭਾਜੀ ਮੈਂ ਥਾਣੇ ਦੇ ਚੱਕਰ ਕੱਢ ਰਿਹਾ ਜੀ ਉਲਟਾ ਮੈਂ ਪੈਸੇ ਲੈਣੇ ਆ 4 ਮਹੀਨਿਆਂ ਤੋਂ ਮੈਂ ਚੱਕਰ ਕੱਢ ਰਿਹਾ ਇਹਨਾਂ ਦੇ ਅੱਜ ਲੈ ਜੀ ਸਵੇਰੇ ਆਜੀ ਸ਼ਾਮੀ ਆਜੀ ਉਹਨ ਦੇ ਕੋਲ ਥਾਣੇ ਫਿਰ ਫੋਨ ਆਇਆ ਕਹਿੰਦਾ ਤੁਸੀਂ ਥਾਣੇ ਆਓ ਤੁਹਾਨੂੰ ਇੱਥੇ ਅਗਰ ਰਿਪੋਰਟ ਲਾਇਆ ਕੰਪਲੇਨਟ ਲਖਾਈ ਗਾਡੀ ਲੇਕਿਨ ਤੁਹਾਨੂੰ ਥਾਣੇ ਬੁਲਾਣ ਦਾ ਜ਼ਰੀਆ ਕੀ ਸੀਗਾ ਤੁਸੀਂ ਦੱਸਿਆ ਕੀ ਮੈਂ 10000 ਰੁਪਏ ਸੋਰੀ ਮੈਂ ਮੈਂ ਦੱਸਿਆ ਜੀ ਇਹਨਾਂ ਨੂੰ ਮੈਂ ਸਭ ਉਲਟਾ ਮੈਂ ਪੈਸੇ ਲੈਣੇ ਸਨ ਕਿਸ ਚੀਜ਼ ਦੇ ਤੁਸੀਂ ਕੰਪਲੇਨਟ ਲਖਾ ਰਹੇ ਹੋ ਕਹਿੰਦੇ ਤੁਸੀਂ ਥਾਣੇ ਆਓ ਥਾਣੇ ਦਰਤੇ ਆ ਜੀ ਕਿ ਕਹਿੰਦੇ ਹਾਂ ਮੈਂ ਥਾਣੇ ਆਇਆ ਬਾਜੀ ਤੇ ਸੱਚੇ ਤਾਂ ਹੀ ਥਾਣੇ ਆਏ ਹੋ ਸੋ ਸੱਚਾ ਤਾਂ ਹੀ ਕੱਲਾ ਆਇਆ ਸੋ ਥਾਣੇ ਦੇ ਮੈਂ ਵੀ ਸਰ ਕੋ ਬੰਦੇ ਲੈ ਕੇ ਜਾਂਦਾ ਮੈਂ ਕੱਲਾ ਹੀ ਆਇਆ ਜੀ ਕਿ ਇਸ ਚੀਜ਼ੀ ਮੈਨੂੰ ਡਰ ਨਹੀਂ ਪਾਜੀ ਮੈਂ ਕੱਲਾ ਆ ਕੇ ਫਿਰ ਰਬੋਲ ਲਖਾ ਰਹੇ ਮੇਰੇ ਖਿਲਾਫ ਜੀ ਹੁਣ ਕੀ ਲਖਾਈ ਜਾਂਦਾ ਜੇ ਅੰਦਰ ਜਾ ਕੇ ਪਤਾ ਲੱਗੂ ਭਾਈ ਕੀ ਲਖਾਇਆ ਨੇ ਗਨ ਮੈਂ ਇਹਨਾਂ ਦਾ ਰੂਪ ਛਾੜਦੇ ਨੇ ਹਾਂ ਗਨ ਮੈਂ ਰੂਪ ਛਾੜਦੇ ਪਾਜੀ ਅੰਦਰ ਜਾਣ ਹੀ ਨਹੀਂ ਦਿੰਦੇ ਕਹਿੰਦੇ نیچے ਬਹਿ ਜਾਓ ਜੀ ਇੱਥੇ ਬਹਿ ਜਾਓ ਜੀ 10 ਮਿੰਟ ਖੜ੍ਹ ਜਾਓ ਜੀ ਤੁਹਾਨੂੰ ਸੁਣਦਾ ਨਹੀਂ ਬਾਹਰ ਤੋਂ ਆਈਓ ਜੀ ਦੀ ਬਾਰ ਬਾਰ ਚੱਕਰ ਗੱਡੀ ਜਾਂਦੇ ਦੋਸੋ ਉੱਟਾ ਅੱਜ ਮੈਨੂੰ ਕਹਿੰਦੇ ਵੇ ਕਹਿੰਦੇ ਤੁਸੀਂ ਮੇਰੀ ਜਨਾਨੀ ਮੇਰੇ ਕੋਈ ਗਲਤ ਬੋਲਿਆ ਹੋਊਗਾ ਤਾਂ ਤੁਹਾਡੇ ਨਾਮ ਦਾ ਬਲੇਅ ਲਖਾਈਆ ਮੇਰੀ ਜਨਾਨੀ ਨੇ ਗੱਲ ਵੀ ਨਹੀਂ ਹੋਈ ਭ